ਸਤਿ ਸ਼੍ਰੀ ਅਕਾਲ ਜੀ। Ladakh tour ਦੇ ਤੀਸਰੇ ਦਿਨ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਇਹ ਜਿਹੜਾ ਸਾਹਮਣੇ ਤੁਸੀਂ ਸ਼ਹਿਰ ਦੇਖ ਰਹੇ ਹੋ, ਇਸ ਸ਼ਹਿਰ ਦਾ ਨਾਮ ਹੈਗਾ ਆ ਕਾਰਗਿਲ ਤੇ ਕੱਲ੍ਹ ਰਾਤ ਮੈਂ ਇੱਥੇ ਰੁਕਿਆ ਸੀਗਾ। ਸੋ ਇਸ ਸ਼ਹਿਰ ਬਾਰੇ ਮੈਂ ਤੁਹਾਨੂੰ ਇੱਕ ਬਹੁਤ ਹੀ ਇੰਪੋਰਟੈਂਟ ਗੱਲ ਦੱਸ ਦੇਵਾਂ ਕਿ ਇੱਥੇ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਇੱਕ ਬਹੁਤ ਹੀ ਪੁਰਾਣਾ ਇਤਿਹਾਸਿਕ ਧਾਰਮਿਕ ਸਥਾਨ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਚਰਨ ਕਮਲ ਸਾਹਿਬ। ਸੋ ਆਪਣੀ ਇਸ ਵੀਡੀਓ ਤੋਂ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਦਰਸ਼ਨ ਕਰਵਾਏ ਸਨ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਉਸ ਵੀਡੀਓ ਨੂੰ ਦੇਖਿਆ ਹੋਵੇਗਾ। ਸੋ ਅੱਜ ਆਪਣਾ Ladakh tour ਦਾ ਤੀਸਰਾ ਦਿਨ ਆ ਤੇ ਅੱਜ ਆਪਣਾ ਤੀਸਰੇ ਦਿਨ ਦੀ ਸ਼ੁਰੂਆਤ ਜਿਹੜੀ ਹੈਗੀ ਆ ਮੈਂ ਕਾਰਗਿਲ ਸ਼ਹਿਰ ਤੋਂ ਕਰ ਰਿਹਾ ਤੇ ਅੱਜ ਆਪਾਂ ਲੇਹ ਤੱਕ ਜਾਵਾਂਗੇ, ਯਾਨੀ ਕਿ Ladakh ਦੇ ਵਿੱਚ ਅੱਜ ਆਪਾਂ ਐਂਟਰ ਹੋ ਜਾਵਾਂਗੇ। ਸੋ ਅੱਜ ਜਦੋਂ ਤੱਕ ਆਪਾਂ ਲੇਹ ਜਾਵਾਂਗੇ, ਰਸਤੇ ਵਿੱਚ ਸਾਨੂੰ ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਥਾਵਾਂ ਦੇਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲਾਂ ਨਮੀਕਾਲਾ ਪਾਸ ਆਏਗਾ, ਉਸ ਤੋਂ ਬਾਅਦ ਫਿਰ ਮੈਗਨੈਟਿਕ ਹਿੱਲ ਆਏਗੀ, ਇਸ ਤੋਂ ਇਲਾਵਾ ਇੱਕ ਸੰਗਮ ਪੁਆਇੰਟ ਵੀ ਆਏਗਾ ਜਿਸ ਦੇ ਵਿੱਚ ਕਿ ਜਿੱਥੇ ਸਾਨੂੰ ਇੰਡਸ ਰਿਵਰ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਫਿਰ ਆਪਾਂ ਮੈਗਨੈਟਿਕ ਹਿੱਲ 'ਤੇ ਪਹੁੰਚਾਂਗੇ, ਜਿੱਥੇ ਆਪਾਂ ਕੁਝ ਸਮਾਂ ਬਤੀਤ ਕਰਾਂਗੇ ਅਤੇ ਅਖੀਰ ਆਪਾਂ ਗੁਰਦੁਆਰਾ ਪੱਥਰ ਸਾਹਿਬ ਪਹੁੰਚਾਂਗੇ ਅਤੇ ਗੁਰਦੁਆਰਾ ਪੱਥਰ ਸਾਹਿਬ ਦੇ ਵਿੱਚ ਆਪਾਂ ਉੱਥੇ ਦਰਸ਼ਨ ਕਰਕੇ ਅਤੇ ਬਾਅਦ ਵਿੱਚ ਸ਼ਾਮ ਤੱਕ ਆਪਾਂ ਰੁਕਦੇ ਰੁਕਦੇ ਕੁਦਰਤ ਦੇ ਨਜ਼ਾਰਿਆਂ ਨੂੰ ਮਾਣਦੇ ਹੋਏ ਆਪਾਂ ਲੇਹ ਤੱਕ ਪਹੁੰਚਾਂਗੇ। ਸੋ ਲਓ ਜੀ, ਆਪਣੇ ਸਫ਼ਰ ਦੀ ਮੈਂ ਇੱਥੋਂ ਸ਼ੁਰੂਆਤ ਕਰਦਾ ਹਾਂ ਅਤੇ ਇਸ ਵੀਡੀਓ ਦੀ ਇੱਕ ਖਾਸ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਵੀ Ladakh ਜਾਣ ਦਾ ਪਲਾਨ ਬਣਾ ਰਹੇ ਆ ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ Ladakh ਜਾਣ ਬਾਰੇ ਬਹੁਤ ਸਾਰੀ ਜਾਣਕਾਰੀ ਸਾਂਝੀ ਕਰੂੰਗਾ। ਉਹ ਸਾਰੀ ਜਾਣਕਾਰੀ ਜਿਹੜੀ ਕਿ ਮੈਂ ਬਹੁਤ ਸਾਰੀਆਂ ਵੈਬਸਾਈਟਾਂ ਤੋਂ ਪੜ੍ਹ ਕੇ ਅਤੇ ਬਹੁਤ ਸਾਰੀਆਂ ਵੀਡੀਓ ਦੇਖ ਕੇ ਆਪਣਾ ਜਿਹੜਾ ਟੂਰ ਪਲਾਨ ਕੀਤਾ ਸੀਗਾ, ਯਾਨੀ ਕਿ ਆਪਣੇ ਟੂਰ ਨੂੰ ਮੈਂ ਪੂਰਾ ਰੂਟ ਪਲਾਨ ਤੋਂ ਲੈ ਕੇ ਵੀ ਸਾਰੀਆਂ ਥਾਵਾਂ ਜਿਹੜੀ ਜਿੱਥੇ ਜਿੱਥੇ ਵੀ ਰੁਕਣਾ ਚਾਹੀਦਾ ਹੈਗਾ ਅਤੇ ਜਿਹੜੀ ਜਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ, ਉਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਸੋ ਇਸ ਵੀਡੀਓ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਅਤੇ ਐਂਡ ਤੱਕ ਦੇਖਿਓ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਮੇਰੇ YouTube channel 'ਤੇ ਪਹਿਲੀ ਵਾਰੀ ਆਏ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਮੇਰੇ Facebook page ਦੇ ਉੱਤੇ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਿਓ। ਸੋ ਆਓ ਆਪਾਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਅਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਸਾਰੀ ਕੀਮਤੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਜਿਹੜੀ ਕਿ ਮੈਂ ਬਹੁਤ ਸਮੇਂ ਤੋਂ ਇਕੱਠੀ ਕਰਕੇ ਅਤੇ ਆਪਣੇ Ladakh tour ਨੂੰ ਪਲਾਨ ਕੀਤਾ ਸੀਗਾ। ਦੇਖੋ, ਜੇਕਰ ਅਸੀਂ Ladakh ਜਾਣਾ ਚਾਹੁੰਦੇ ਹਾਂ ਤਾਂ Ladakh ਜਾਣ ਦੇ ਲਈ ਸਾਡੇ ਕੋਲ ਦੋ ਰਸਤੇ ਆ ਜਾਂਦੇ ਹੈਗੇ ਆ। ਸਭ ਤੋਂ ਪਹਿਲਾ ਰਸਤਾ ਹੈਗਾ ਆ ਆਪਾਂ ਸ਼੍ਰੀਨਗਰ ਤੋਂ ਕਾਰਗਿਲ ਹੁੰਦੇ ਹੋਏ Ladakh ਤੱਕ ਜਾਈਏ ਅਤੇ ਦੂਸਰਾ ਰਸਤਾ ਹੈਗਾ ਆ ਅਸੀਂ ਮਨਾਲੀ ਤੋਂ Ladakh ਵੱਲ ਨੂੰ ਜਾਈਏ। ਹੁਣ ਮੈਂ ਜਦੋਂ ਆਪਣੇ Ladakh tour ਦੀ ਪਲੈਨਿੰਗ ਕਰਦਾ ਸੀਗਾ ਤਾਂ ਮੈਂ ਬਹੁਤ ਸਾਰੀਆਂ ਵੈਬਸਾਈਟ ਦੇ ਉੱਤੇ ਪੜ੍ਹਿਆ, ਸਰਕਾਰ ਵੱਲੋਂ ਵੀ ਕਿਤੇ ਕਿਤੇ ਇਹ ਐਡਵਾਈਜ਼ਰੀ ਪੜ੍ਹੀ ਕਿ ਜਿਹੜਾ ਮਨਾਲੀ ਤੋਂ Ladakh ਵਾਲਾ ਰੂਟ ਹੈਗਾ ਆ ਉੱਧਰ ਦੀ ਨਹੀਂ ਜਾਣਾ ਚਾਹੀਦਾ, ਉਸ ਰੂਟ ਨੂੰ ਅਵੋਇਡ ਕਰਨਾ ਚਾਹੀਦਾ ਆ, ਕਿਉਂਕਿ ਉਸ ਰੂਟ ਦੇ ਉੱਤੇ ਜਿਹੜੀ ਹਾਈਟ ਹੈਗੀ ਹੈ, ਜਿਹੜਾ ਐਲੀਵੇਸ਼ਨ ਹੈਗਾ ਆ, ਉਹ ਬਹੁਤ ਜ਼ਿਆਦਾ ਗਰੋ ਹੁੰਦਾ ਆ ਅਤੇ ਉੱਥੇ ਆਕਸੀਜਨ ਦੀ ਕਮੀ ਵੀ ਬਹੁਤ ਜ਼ਿਆਦਾ ਆ ਜਾਂਦੀ ਆ ਅਤੇ ਉਸ ਰੂਟ ਦੇ ਉੱਤੇ ਉਹ ਰੂਟ ਜ਼ਿਆਦਾਤਰ ਸਮਾਂ ਬੰਦ ਵੀ ਰਹਿੰਦਾ ਹੈ। ਅਤੇ ਦੂਸਰੀ ਵੱਡੀ ਗੱਲ ਉੱਥੇ ਇਹ ਹੈਗੀ ਹੈ ਕਿ ਉਸ ਰੂਟ ਦੇ ਉੱਤੇ ਲਗਭਗ ਕੋਈ 300 ਕਿਲੋਮੀਟਰ ਦਾ ਏਰੀਆ ਇੱਦਾਂ ਦਾ ਆਉਂਦਾ ਆ ਜਿੱਥੇ ਕੋਈ ਵੀ ਇਨਸਾਨੀ ਆਬਾਦੀ ਨਹੀਂ ਆਉਂਦੀ, ਕਿਤੇ ਤੁਹਾਨੂੰ ਪੈਟਰੋਲ ਪੰਪ ਨਹੀਂ ਮਿਲੇਗਾ ਜਾਂ ਫਿਰ ਕਿਤੇ ਤੁਹਾਨੂੰ ਕੋਈ ਮਕੈਨਿਕ ਵਗੈਰਾ ਨਹੀਂ ਮਿਲੇਗਾ। ਸੋ ਉਸ ਰੂਟ ਨੂੰ ਅਵੋਇਡ ਕਰਨ ਲਈ ਕਿਹਾ ਗਿਆ ਸੀਗਾ। ਸੋ ਦੂਸਰਾ ਜਿਹੜਾ ਰੂਟ, ਜਿਹੜਾ ਆਪਣਾ ਮੇਨ ਰੂਟ ਹੈਗਾ ਆ, ਉਹ ਹੈਗਾ ਆ ਮਤਲਬ ਕਿ ਜੇ ਤੁਸੀਂ Ladakh ਜਾਣਾ ਚਾਹੁੰਦੇ ਆ ਤਾਂ ਜਿਹੜੀ ਹਾਈਟ ਹੈਗੀ ਆ, ਯਾਨੀ ਕਿ ਪਹਾੜਾਂ ਦੀ ਜਿਹੜੀ ਐਲੀਵੇਸ਼ਨ ਹੈਗੀ ਆ, ਉਹ ਬਿਲਕੁਲ ਹੌਲੀ ਹੌਲੀ ਵੱਧਦੀ ਹੈ ਜਿਸ ਰੂਟ ਦੇ ਉੱਤੇ। ਉਹ ਰੂਟ ਹੈਗਾ ਆ ਸ਼੍ਰੀਨਗਰ ਤੋਂ ਕਾਰਗਿਲ ਹੁੰਦੇ ਹੋਏ ਲੇਹ ਜਾਣਾ। ਸੋ ਹੁਣ ਜਦੋਂ ਮੈਂ ਇਸ ਰੂਟ ਦੀ ਸਟੱਡੀ ਕਰਦਾ ਪਿਆ ਸੀਗਾ ਤੇ ਮੈਨੂੰ ਪਤਾ ਲੱਗਿਆ ਕਿ ਜਿਹੜਾ ਸ਼੍ਰੀਨਗਰ ਹੈਗਾ ਆ, ਉਹਦੀ ਜਦੋਂ ਆਪਾਂ ਸ਼੍ਰੀਨਗਰ ਵੱਲ ਨੂੰ ਜਾਂਦੇ ਆ ਤੇ ਉੱਧਰ ਨੂੰ ਫਿਰ ਜਿਹੜੀ ਪਹਾੜਾਂ ਦੀ ਹਾਈਟ ਹੈਗੀ ਆ, ਉਹ ਇੰਨਾ ਜ਼ਿਆਦਾ ਰੈਪਿਡਲੀ ਗਰੋ ਨਹੀਂ ਹੁੰਦੀ, ਕਿਉਂਕਿ ਜਿਹੜਾ ਸ਼੍ਰੀਨਗਰ ਹੈਗਾ ਆ, ਸ਼੍ਰੀਨਗਰ ਦੀ ਜਿਹੜਾ ਐਲਟੀਟਿਊਡ ਹੈਗਾ ਆ ਉਹ ਹੈਗਾ 1585 ਮੀਟਰ ਤੇ ਲੇਹ ਦਾ ਜਿਹੜਾ ਐਲੀਵੇਸ਼ਨ ਹੈਗਾ ਆ ਉਹ ਹੈਗਾ ਆ 3500 ਮੀਟਰ। ਸੋ ਇੰਨੀ ਜ਼ਿਆਦਾ ਹਾਈਟ ਦੇ ਉੱਤੇ ਜਿਹੜੀ ਆਕਸੀਜਨ ਦੀ ਕਮੀ ਆ ਹੀ ਜਾਂਦੀ ਆ। ਸੋ ਮੈਂ ਕਿਤੇ ਨਾ ਕਿਤੇ ਜਦੋਂ ਮੈਂ ਲੇਹ ਟੂਰ ਦੀ ਸਟੱਡੀ ਕਰਦਾ ਪਿਆ ਸੀਗਾ ਤੇ ਉੱਥੇ ਮੈਨੂੰ ਪਤਾ ਸੀਗਾ ਕਿ ਜਦੋਂ ਆਪਾਂ Ladakh ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਦੇ ਉੱਤੇ ਘੁੰਮਣਾ ਆ ਤੇ ਉੱਥੇ ਸਾਨੂੰ ਪਰਮਿਟ ਲੈਣਾ ਪੈਂਦਾ ਆ। ਸੋ ਮੈਂ ਪਰਮਿਟ ਬਾਰੇ ਸਰਚ ਕਰਦਾ ਸੀਗਾ ਤੇ ਪਰਮਿਟ ਬਾਰੇ ਸਰਚ ਕਰਦਾ ਕਰਦਾ ਮੈਂ ਲੇਹ DC ਦੀ ਵੈਬਸਾਈਟ ਦੇ ਉੱਤੇ ਪਹੁੰਚਿਆ ਤੇ ਉਸ ਵੈਬਸਾਈਟ ਦੇ ਉੱਤੇ ਉਹਨਾਂ ਨੇ ਇੱਕ ਗੱਲ ਲਿਖੀ ਸੀਗੀ ਕਿ ਜਦੋਂ ਵੀ ਤੁਸੀਂ Ladakh ਆਓ ਤਾਂ Ladakh ਆਉਣ ਲੱਗਿਆਂ Ladakh ਸ਼ਹਿਰ, ਲੇਹ ਸ਼ਹਿਰ ਦੇ ਵਿੱਚ ਪਹੁੰਚ ਕੇ ਤੇ ਤੁਸੀਂ 2 ਦਿਨ, ਘੱਟੋ ਘੱਟ 2 ਦਿਨ ਜ਼ਰੂਰ ਰੈਸਟ ਕਰਨੀ ਆ, ਤਾਂ ਜੋ ਤੁਹਾਡੀ ਜਿਹੜੀ ਬਾਡੀ ਹੈਗੀ ਆ ਇੰਨੀ ਜ਼ਿਆਦਾ ਹਾਈਟ ਦੇ ਅਕੋਰਡਿੰਗ ਐਡਜਸਟ ਕਰ ਲਵੇ ਆਪਣੇ ਆਪ ਨੂੰ ਤੇ ਤੁਹਾਨੂੰ ਆਕਸੀਜਨ ਦੀ ਕਮੀ ਨਾ ਆਵੇ। ਹੁਣ ਮੈਂ ਰਾਤੀ ਇੱਥੇ ਕਾਰਗਿਲ ਸ਼ਹਿਰ ਦੇ ਵਿੱਚ ਇਸ ਕਰਕੇ ਰੁਕਿਆ ਸੀਗਾ ਕਿਉਂਕਿ ਮੈਂ ਇਹ ਸੋਚਿਆ ਕਿ ਜੇਕਰ ਲੇਹ DC ਵੱਲੋਂ, ਯਾਨੀ ਕਿ ਸਰਕਾਰ ਵੱਲੋਂ ਇਹ ਐਡਵਾਈਜ਼ਰੀ ਦਿੱਤੀ ਜਾਂਦੀ ਹੈ, ਜੇਕਰ ਤੁਸੀਂ Ladakh ਆਉਣਾ ਆ ਤੇ 2 ਦਿਨ ਤੁਸੀਂ ਉੱਥੇ ਰੈਸਟ ਕਰਨੀ ਆ ਲੇਹ ਸ਼ਹਿਰ ਦੇ ਵਿੱਚ, ਤਾਂ ਆਪਾਂ ਕਿਉਂ ਨਾ, ਕਿਉਂਕਿ ਆਪਣੀ ਬਾਡੀ ਦੇ ਹਿਸਾਬ ਨਾਲ ਮੈਂ ਇੱਕ ਵਿੱਚ ਬ੍ਰੇਕ ਹੋਰ ਲੈ ਲਵਾਂ, ਕਿਉਂਕਿ ਸ਼੍ਰੀਨਗਰ ਦਾ ਜਿਹੜਾ ਹਾਈਟ ਹੈਗੀ ਉਹ ਹੈਗੀ 1585 ਮੀਟਰ ਤੇ ਲੇਹ ਦੀ ਹਾਈਟ ਹੈਗੀ ਆ 3500 ਮੀਟਰ ਤੇ ਵਿਚਕਾਰ ਜਿਹੜਾ ਕਾਰਗਿਲ ਸ਼ਹਿਰ ਆਉਂਦਾ ਆ ਉਹਦੀ ਹਾਈਟ ਹੈਗੀ ਆ 2600 ਮੀਟਰ। ਸੋ ਆਪਣੀ ਬਾਡੀ ਨੂੰ ਹੋਰ ਆਪਾਂ ਥੋੜ੍ਹਾ ਟਾਈਮ ਦਈਏ ਇੰਨੀ ਜ਼ਿਆਦਾ ਹਾਈਟ ਦੇ ਉੱਤੇ ਐਡਜਸਟ ਕਰਨ ਲਈ, ਤਾਂ ਕਿ ਕੋਈ ਕਿਸੇ ਤਰੀਕੇ ਨਾਲ ਆਕਸੀਜਨ ਦੀ ਕਮੀ ਨਾ ਆਵੇ ਜਾਂ ਐਲਟੀਟਿਊਡ ਮਾਊਂਟੇਨ ਸਿਕਨੈਸ ਨਾ ਹੋਵੇ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਨਾ ਆਵੇ ਕਿ ਉੱਥੇ ਜਾ ਕੇ ਘੁੰਮਣ ਦੇ ਵਿੱਚ ਪ੍ਰੋਬਲਮ ਆ ਜਾਵੇ। ਕਾਰਗਿਲ ਸ਼ਹਿਰ ਤੋਂ ਮੈਂ ਤਕਰੀਬਨ ਕੋਈ 60 ਕੁ ਕਿਲੋਮੀਟਰ ਅੱਗੇ ਆਇਆ ਤੇ ਮੈਨੂੰ ਆਹ ਬੜਾ ਸੋਹਣਾ ਥਾਂ ਮਿਲਿਆ ਇੱਥੇ।
kargil to Leh ਵੱਲ ਨੂੰ ਜਾਂਦੇ ਆ, ਰਸਤੇ ਵਿੱਚ ਆ ਸੁੱਕੇ ਸੁੱਕੇ ਜਿਹੇ ਪਹਾੜ ਆਏ ਤੇ ਦਿਲ ਕੀਤਾ ਕਿ ਇੱਥੇ ਰੁਕ ਕੇ ਥੋੜ੍ਹੀ ਜਿਹੀ ਫੋਟੋਗ੍ਰਾਫੀ ਕਰੀਏ। ਦੇਖੋ ਸਾਹਮਣੇ ਵਿਊ ਕਿੰਨਾ ਵਧੀਆ ਆ ਤੇ ਪਹਾੜਾਂ ਦਾ ਰੰਗ ਬਦਲ ਰਿਹਾ। ਦੇਖੋ ਜਿਹੜੇ ਇੱਧਰਲੇ ਪਾਸੇ ਪਹਾੜ ਆ ਇਹ ਹੈਗੇ ਆ ਜਾਮਣੀ ਜਿਹੇ ਤੇ ਵਿੱਚੇ ਵਿੱਚੇ ਕਿਤੇ ਇਹਦਾ ਰੰਗ ਹਰਾ ਹਰਾ ਜਿਹਾ ਵੀ ਹੈਗਾ ਆ, ਕਾਲਾ ਰੰਗ ਵੀ ਵਿੱਚ ਆ। ਸਾਹਮਣੇ ਵਾਲੇ ਪਹਾੜ ਜਿਹੜੇ ਹੈਗੇ ਉਹ ਲਾਲ ਰੰਗ ਦੇ ਆ ਤੇ ਜਿਹੜੇ ਬਿਲਕੁਲ ਸਾਹਮਣੇ ਆ ਉਹਦਾ ਰੰਗ ਸਲੇਟੀ ਜਿਹਾ। ਮਤਲਬ ਕਿ ਅਲੱਗ-ਅਲੱਗ ਰੰਗ ਦੇ ਪਹਾੜ ਸਾਰੇ ਇੱਥੇ ਦੇਖਣ ਨੂੰ ਮਿਲਦੇ ਆ। ਤੇ ਇੱਥੇ ਹੁਣ ਥੋੜ੍ਹੀ ਜਿਹੀ ਫੋਟੋਗ੍ਰਾਫੀ ਕਰਦੇ ਹਾਂ। ਹੁਣ ਉਹ ਪਿਛਲੇ ਪਾਸੇ ਦੇਖੋ, ਇਹ ਸਾਰੇ ਪਹਾੜ ਅਲੱਗ-ਅਲੱਗ ਤਰ੍ਹਾਂ ਦੇ ਪਹਾੜ ਦੇਖੋ।
ਸੋ ਹੁਣ ਜੇ ਆਪਾਂ ਗੱਲ ਕਰੀਏ Ladakh ਜਾਣ ਦਾ ਜਿਹੜਾ ਦੂਸਰਾ ਰੂਟ ਹੈਗਾ ਆ, ਜਿਹੜਾ ਮਨਾਲੀ, ਕੇਲੋਂਗ, ਜਿਸਪਾ, ਬਾਰਾਲਾਚਾਲਾ ਪਾਸ ਵੱਲ ਦੀ ਜਾ ਕੇ ਹੁੰਦਾ ਹੈਗਾ। ਸੋ ਉਹਦੀ ਜੇਕਰ ਮੈਂ ਐਲੀਵੇਸ਼ਨ ਦੀ ਗੱਲ ਕਰਾਂ ਤਾਂ ਮਨਾਲੀ ਸ਼ਹਿਰ ਦੀ ਆਪਣੀ ਐਲੀਵੇਸ਼ਨ ਜਿਹੜੀ ਹੈਗੀ ਆ ਉਹ 2050 ਮੀਟਰ ਆ। ਤੇ ਜਦੋਂ ਆਪਾਂ ਅਟਲ ਟਨਲ ਤੋਂ ਹੁੰਦੇ ਹੋਏ ਅੱਗੇ ਅਗਲਾ ਸ਼ਹਿਰ ਜਿਹੜਾ ਆਉਂਦਾ ਹੈਗਾ ਉਹ ਹੈਗਾ ਕੇਲੋਂਗ, ਤੇ ਉਸ ਦੀ ਹਾਈਟ ਹੈਗੀ ਹੈ 3000 ਮੀਟਰ, ਯਾਨੀ ਕਿ 3080 ਕੁ ਮੀਟਰ ਦੇ ਨੇੜੇ ਤੇੜੇ ਆ ਉਹਦੀ ਹਾਈਟ। ਤੇ ਉਸ ਤੋਂ ਅਗਲਾ ਸ਼ਹਿਰ ਆਉਂਦਾ ਹੈ ਜਿਸਪਾ, ਉਹਦੀ ਹਾਈਟ ਹੈਗੀ ਆ 3200 ਮੀਟਰ। ਤੇ ਅਗਲੇ ਜਿਹੜਾ ਇਸ ਰੂਟ ਦੇ ਉੱਤੇ, ਯਾਨੀ ਕਿ ਮਨਾਲੀ ਲੇਹ ਰੂਟ ਦੇ ਉੱਤੇ ਤੁਹਾਨੂੰ ਕੁਛ ਇੱਕ ਪਾਸ ਵੀ ਦੇਖਣ ਨੂੰ ਮਿਲਣਗੇ, ਯਾਨੀ ਕਿ ਬਰਫ਼ ਦੇ ਪਹਾੜ ਦੋ ਤਿੰਨ, ਸ਼ਾਇਦ ਦੋ ਕੁ ਪਾਸ ਆਉਂਦੇ ਆ, ਦੋ ਜਾਂ ਤਿੰਨ ਪਾਸ ਆਉਂਦੇ ਆ। ਉਹਨਾਂ ਵਿੱਚੋਂ ਇੱਕ ਪਾਸ ਹੈਗਾ ਬਾਰਾਲਾਚਾਲਾ ਪਾਸ, ਉਹਦੀ ਆਪਣੀ ਹਾਈਟ ਜਿਹੜੀ ਹੈਗੀ ਆ ਉਹ 4800 ਮੀਟਰ, ਯਾਨੀ ਕਿ ਇੰਨੀ ਜ਼ਿਆਦਾ ਹਾਈਟ ਦੇ ਉੱਤੋਂ ਦੀ ਹੁੰਦੇ ਹੋਏ, ਯਾਨੀ ਕਿ ਜਦੋਂ ਤੁਸੀਂ ਉਸ ਰੂਟ ਦੇ ਉੱਤੋਂ ਜਾਓਗੇ ਤਾਂ ਉੱਥੇ ਜਿਹੜੀ ਐਲੀਵੇਸ਼ਨ ਹੈਗੀ ਆ ਉਹ ਬਹੁਤ ਜ਼ਿਆਦਾ ਰੈਪਿਡਲੀ ਗਰੋ ਹੁੰਦੀ ਆ। ਹੁਣ ਜਦੋਂ ਇੰਨੀ ਜ਼ਿਆਦਾ ਐਲੀਵੇਸ਼ਨ ਗਰੋ ਹੋਊਗੀ ਤਾਂ ਤੁਹਾਡੀ ਬਾਡੀ ਨੂੰ ਐਡਜਸਟ ਕਰਨ ਦਾ ਮੌਕਾ ਨਹੀਂ ਮਿਲੂਗਾ ਤੇ ਤੁਹਾਨੂੰ ਅਕਿਊਟ ਮਾਊਂਟੇਨ ਸਿਕਨੈਸ, ਯਾਨੀ ਕਿ ਹਾਈਟ ਦੇ ਉੱਤੇ ਜਿਹੜੀ ਸਾਹ ਲੈਣ ਵਿੱਚ ਦਿੱਕਤ ਹੁੰਦੀ ਆ ਜਾਂ ਹਾਰਟ ਦੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ, ਉਹ ਤੁਹਾਨੂੰ ਜਿਹੜੀ ਸਾਹ ਲੈਣ ਦੀ ਦਿੱਕਤ ਜ਼ਿਆਦਾ ਆਊਗੀ ਆਕਸੀਜਨ ਦੀ, ਕਿਉਂਕਿ ਕਮੀ ਰੈਪਿਡਲੀ ਹੋ ਜਾਂਦੀ ਹੈ। ਸੋ ਮੈਂ ਤਾਂ ਇਹੀ ਪ੍ਰੈਫਰ ਕਰੂੰਗਾ ਕਿ ਜੇਕਰ ਤੁਸੀਂ Ladakh ਜਾਣਾ ਆ ਤੇ ਲੇਹ ਦੇ ਇਲਾਕੇ ਘੁੰਮਣੇ ਆ ਤੇ ਤੁਸੀਂ ਹੌਲੀ ਹੌਲੀ ਆਪਣੀ ਐਲੀਵੇਸ਼ਨ ਨੂੰ ਇਨਕਰੀਜ਼ ਕਰੋ ਤੇ ਆਪਣਾ ਜਿਹੜਾ ਰੂਟ ਹੈਗਾ ਆ ਉਹ ਸ਼੍ਰੀਨਗਰ ਕਾਰਗਿਲ ਵਾਲਾ ਰੂਟ ਹੀ ਫੜੋ, ਕਿਉਂਕਿ ਇੱਥੇ ਜਿਹੜੀ ਹਾਈਟ ਹੈਗੀ ਆ ਉਹ ਹੌਲੀ ਹੌਲੀ ਇਨਕਰੀਜ਼ ਹੁੰਦੀ ਹੈ।
ਸੋ ਲੇਹ ਨੂੰ ਜਾਂਦਿਆਂ ਹੋਇਆਂ ਅਸੀਂ ਰਸਤੇ ਵਿੱਚ ਨਮੀ ਕਾਲਾ ਪਾਸ ਦੇ ਉੱਤੇ ਪਹੁੰਚ ਗਏ ਆ। ਇਸ ਪਾਸ ਦੀ ਜਿਹੜੀ ਐਲਟੀਟਿਊਡ ਹੈਗਾ, ਇਹ ਹੈਗਾ 12,198 ਫੁੱਟ ਦੀ ਉਚਾਈ ਦੇ ਉੱਤੇ ਇਸ ਟਾਈਮ ਤੇ ਅਸੀਂ ਘੁੰਮ ਰਹੇ ਹਾਂ। ਤੇ ਤੁਸੀਂ ਦੇਖੋ ਸਾਹਮਣੇ ਇੱਥੇ ਲਿਖਿਆ ਹੋਇਆ ਹੈ ਐਲਟੀਟਿਊਡ 12,198 ਫੁੱਟ, ਤੇ ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਇਸ ਰੋਡ ਨੂੰ ਬਣਾਇਆ ਹੈ। ਆਈ ਲਵ ਨਮੀ ਕਾਲਾ, ਤੇ ਥੱਲੇ ਲਿਖਿਆ GREF ਗ੍ਰੈਫ 55 RCC ਗ੍ਰੈਫ। ਤੇ ਸਾਹਮਣੇ ਪਹਾੜ ਦੇਖੋ, ਸੁੱਕੇ ਹੋਏ ਪਹਾੜ, ਤੇ ਇੱਧਰ ਪਾਣੀ, ਜੂਸ, ਆਪਣਾ ਜੂਸ ਕਹਿ ਰਹੇ ਆ, ਕੋਲਡ ਡਰਿੰਕ ਵਗੈਰਾ, ਤੇ ਥੋੜਾ ਬਹੁਤਾ ਖਾਣ ਪੀਣ ਨੂੰ ਹਲਕਾ ਫੁਲਕਾ ਮਿਲ ਰਿਹਾ, ਤੇ ਲੋਕ ਉੱਥੇ ਤੱਕ ਜਾ ਰਹੇ ਆ। ਇੱਧਰ ਦੇਖੋ ਸੁੱਕੇ ਸੁੱਕੇ ਪਹਾੜ, ਤੇ ਬਹੁਤ ਸਾਰੇ ਲੋਕ ਇੱਥੇ ਰੁਕੇ ਹੋਏ ਆ। ਤੇ ਹੁਣ ਆਪਾਂ ਚੱਲਦੇ ਆ ਆਪਣੇ ਸਫ਼ਰ ਵੱਲ ਨੂੰ ਅੱਗੇ ਵਧਦੇ ਆ। ਤੇ ਆਪਾਂ ਵੀ ਇੱਥੇ ਫੋਟੋਗ੍ਰਾਫੀ ਕੀਤੀ, ਤੇ ਆਓ ਹੁਣ ਆਪਾਂ ਅੱਗੇ ਚੱਲਦੇ ਹਾਂ।
ਸੋ Ladakh ਪਹੁੰਚਣ ਦਾ ਜਿਹੜਾ ਤੀਸਰਾ ਤਰੀਕਾ ਹੈਗਾ, ਹੁਣ ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਤੁਸੀਂ ਬਾਏ ਏਅਰ ਵੀ Ladakh ਪਹੁੰਚ ਸਕਦੇ ਆ, ਕਿਉਂਕਿ ਲੇਹ ਸ਼ਹਿਰ ਦੇ ਵਿੱਚ ਏਅਰਪੋਰਟ ਹੈਗਾ ਆ ਤੇ ਤੁਸੀਂ ਇੰਡੀਆ ਦੇ ਵੱਖਰੇ ਵੱਖਰੇ ਏਅਰਪੋਰਟ ਤੋਂ ਜਿੱਥੋਂ ਵੀ ਲੇਹ ਨੂੰ ਫਲਾਈਟ ਚੱਲਦੀ ਹੈ, ਤੁਸੀਂ ਉੱਥੋਂ ਫਲਾਈਟ ਲੈ ਕੇ ਤੇ ਬਾਏ ਏਅਰ ਤੁਸੀਂ Ladakh ਪਹੁੰਚ ਸਕਦੇ ਆ। ਹੁਣ ਜਦੋਂ ਤੁਸੀਂ ਬਾਏ ਏਅਰ ਵੀ Ladakh ਪਹੁੰਚੋਗੇ ਤਾਂ ਵੀ ਤੁਹਾਨੂੰ ਉੱਥੇ ਜਿਹੜਾ ਹੈਗਾ ਆ, ਯਾਨੀ ਕਿ ਹਾਈ ਐਲਟੀਟਿਊਡ ਦੀ ਜਿਹੜੀ ਪ੍ਰੋਬਲਮ ਫੀਲ ਹੋਊਗੀ, ਕਿਉਂਕਿ ਤੁਸੀਂ ਇੱਕਦਮ ਹੀ ਘੱਟ ਹਾਈਟ ਤੋਂ ਬਿਲਕੁਲ ਜ਼ਿਆਦਾ ਹਾਈਟ ਦੇ ਉੱਤੇ ਪਹੁੰਚ ਜਾਣਾ ਹੈਗਾ ਤੇ ਤੁਹਾਨੂੰ ਉੱਥੇ ਸਾਹ ਲੈਣ ਵਿੱਚ ਦਿੱਕਤ ਆ ਸਕਦੀ ਹੈ। ਇਸ ਕਰਕੇ ਜਿਹੜਾ ਲੇਹ DC office ਹੈਗਾ ਆ, ਉਹਦੀ ਜਿਹੜੀ ਵੈਬਸਾਈਟ, ਜੇ ਤੁਸੀਂ ਜਾ ਰਹੇ ਆ Ladakh ਤੇ ਵੈਬਸਾਈਟ ਨੂੰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਉੱਥੇ ਬਹੁਤ ਸਾਰੀ ਐਡਵਾਈਜ਼ਰੀ ਦਿੱਤੀ ਹੋਈ ਆ। ਸੋ ਪਹਿਲੀ ਗੱਲ ਤਾਂ ਉੱਥੇ ਇਹ ਲਿਖੀ ਹੋਈ ਹੈ ਕਿ ਤੁਸੀਂ ਘੱਟੋ ਘੱਟ 48 ਘੰਟੇ ਦੀ ਰੈਸਟ ਕਰਨੀ ਆ, ਕਿਉਂਕਿ 48 ਘੰਟੇ ਦੇ ਵਿੱਚ ਤੁਹਾਡੀ ਜਿਹੜੀ ਬਾਡੀ ਹੈਗੀ ਉਹ ਹਾਈਟ ਨੂੰ ਐਡਜਸਟ ਕਰ ਲੂਗੀ। ਸੋ ਦੂਸਰੀ ਜਿਹੜੀ ਐਡਵਾਈਜ਼ਰੀ ਉੱਥੇ ਦਿੱਤੀ ਹੋਈ ਆ, ਉੱਥੇ ਮੈਂ ਤੁਹਾਨੂੰ ਜੋ ਉੱਥੇ ਲਿਖਿਆ ਹੋਇਆ ਉਹੀ ਦੱਸ ਰਿਹਾ। ਉੱਥੇ ਲਿਖਿਆ ਹੋਇਆ ਕਿ ਇੱਕ ਟੈਬਲੇਟ ਆਉਂਦੀ ਹੈ ਡਾਇਆਮੌਕਸ 250, ਉਹ ਤੁਸੀਂ ਲੈਣੀ ਆ। ਪਰ ਮੈਂ ਤੁਹਾਨੂੰ ਇੱਥੇ ਗੱਲ ਦੱਸ ਦਿੰਦਾ ਕਿ ਮੈਂ ਤੁਹਾਨੂੰ ਕੋਈ ਸਲਾਹ ਨਹੀਂ ਦਿੰਦਾ ਦਵਾਈ ਵਗੈਰਾ, ਕਿਸੇ ਤਰ੍ਹਾਂ ਦੀ ਕੋਈ ਮੈਡੀਸਿਨ ਲੈਣ ਦੀ ਸਲਾਹ ਨਹੀਂ ਦਿੰਦਾ। ਤੁਸੀਂ ਆਪਣੇ ਡਾਕਟਰ ਦੇ ਨਾਲ ਕੰਸਲਟ ਕਰਕੇ ਹੀ ਕੋਈ ਮੈਡੀਸਿਨ ਲਿਓ, ਕਿਉਂਕਿ ਕਈ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ, ਕਿਸੇ ਤਰ੍ਹਾਂ ਦੀ ਐਲਰਜੀ ਹੁੰਦੀ ਹੈ। ਸੋ ਜੋ ਵੈਬਸਾਈਟ ਦੇ ਉੱਤੇ ਜੋ ਲਿਖਿਆ ਹੋਇਆ ਉਹਦਾ ਨਾਮ ਹੈ ਟੈਬਲੇਟ ਡਾਇਆਮੌਕਸ 250। ਇਹ ਲਿਖਿਆ ਹੋਇਆ ਹੈ ਕਿ ਇਹ 2 ਦਿਨ ਪਹਿਲਾਂ ਤੋਂ ਲੈਣੀ ਸ਼ੁਰੂ ਕਰ ਦੇਣੀ ਹੈ ਜੇਕਰ Ladakh ਆਉਣਾ ਆ। ਇਹਦੇ ਨਾਲ ਕੀ ਹੋਊਗਾ ਕਿ ਤੁਹਾਨੂੰ ਜਿਹੜੀ ਆਕਸੀਜਨ ਦੀ ਪ੍ਰੋਬਲਮ ਵਗੈਰਾ ਨਹੀਂ ਹੋਊਗੀ। ਸੋ ਅਗਲੀ ਜਿਹੜੀ ਐਡਵਾਈਜ਼ਰੀ ਉੱਥੇ ਦਿੱਤੀ ਹੋਈ ਆ, ਉਹ ਲਿਖਿਆ ਹੋਇਆ ਹੈ ਕਿ ਤੁਸੀਂ ਜਦੋਂ ਵੀ ਲੇਹ ਸ਼ਹਿਰ ਵਿੱਚ ਆਓ ਤਾਂ ਘੱਟੋ ਘੱਟ 2 ਦਿਨ ਤੁਸੀਂ ਕਿਸੇ ਤਰ੍ਹਾਂ ਦੇ ਕੋਈ ਐਕਟੀਵਿਟੀ ਨਹੀਂ ਕਰਨੀ, ਕੋਈ ਇੱਦਾਂ ਦੀ ਫਿਜ਼ੀਕਲ ਐਕਟੀਵਿਟੀ ਨਹੀਂ ਕਰਨੀ ਕਿ ਤੁਹਾਡੀ ਬਾਡੀ ਨੂੰ ਪ੍ਰੋਬਲਮ ਆ ਜਾਵੇ। ਸੋ ਯਾਨੀ ਕਿ ਬਿਲਕੁਲ ਉੱਥੇ ਰੈਸਟ ਕਰਨੀ ਹੈ, ਘੱਟੋ ਘੱਟ 2 ਦਿਨ ਰੈਸਟ ਕਰਨੀ ਹੈ ਅਤੇ ਕੋਈ ਜ਼ਿਆਦਾ ਹਾਈਟ, ਉਸ ਤੋਂ ਅੱਗੇ ਵਾਲੀ ਜਿਹੜੀ ਹਾਈਟ ਹੈਗੀ ਹੈ ਉੱਥੇ ਨਹੀਂ ਜਾਣਾ ਹੈਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਕਰਨੀ। ਸੋ ਇਸ ਤੋਂ ਇਲਾਵਾ ਉੱਥੇ ਐਡਵਾਈਜ਼ਰੀ ਦਿੱਤੀ ਹੋਈ ਹੈ ਕਿ ਤੁਸੀਂ 2 ਜਾਂ 3 ਲੀਟਰ ਪਾਣੀ ਜਿਹੜਾ ਹੈਗਾ ਆ ਉਹ ਡੇਲੀ ਪੀਣਾ ਹੈਗਾ। ਇਕੱਲਾ ਪਾਣੀ ਨਹੀਂ, ਇਸ ਤੋਂ ਇਲਾਵਾ ਹੋਰ ਕੋਈ ਜਿੱਦਾਂ ਕੋਈ ਜੂਸ ਵਗੈਰਾ ਹੋ ਗਿਆ ਉਹ ਪੀ ਲੈਣਾ। ਸੋ ਇਸ ਤੋਂ ਇਲਾਵਾ ਅਲਕੋਹਲ ਨੂੰ ਬਿਲਕੁਲ ਅਵੋਇਡ ਕਰਨਾ ਹੈ, ਸਮੋਕਿੰਗ ਨਹੀਂ ਕਰਨੀ। ਸੋ ਇਸ ਤੋਂ ਇਲਾਵਾ ਹੈ ਇਹ ਐਡਵਾਈਜ਼ਰੀ ਦਿੱਤੀ ਹੋਈ ਹੈ ਕਿ ਤੁਸੀਂ ਜਦੋਂ ਵੀ ਲੇਹ ਸ਼ਹਿਰ ਵਿੱਚ ਪਹੁੰਚੋ ਤਾਂ ਬਿਲਕੁਲ ਲਾਈਟ ਫੂਡ, ਯਾਨੀ ਕਿ ਬਿਲਕੁਲ ਹਲਕਾ ਖਾਣਾ ਖਾਣਾ ਆ, ਤਾਂ ਜੋ ਤੁਹਾਡੀ ਬਾਡੀ ਨੂੰ ਜਿਹੜਾ ਹੈਗਾ ਆ ਖਾਣਾ ਡਾਈਜੈਸਟ ਕਰਨ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਇਸ ਤੋਂ ਇਲਾਵਾ ਇਹ ਵੀ ਸਲਾਹ ਦਿੱਤੀ ਹੋਈ ਹੈ ਕਿ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਛੋਟੀ ਮੋਟੀ ਪ੍ਰੋਬਲਮ ਲੱਗਦੀ ਹੈਗੀ ਤਾਂ ਤੁਸੀਂ ਡਾਕਟਰ ਨੂੰ ਕੰਸਲਟ ਜ਼ਰੂਰ ਕਰੋ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਆਪਣਾ ਜਿਹੜਾ ਲੇਹ ਦਾ ਟੂਰ ਹੈਗਾ ਉਹ ਪਲਾਨ ਕਰਿਓ। ਅਤੇ ਬਾਕੀ ਤੁਸੀਂ ਦੇਖੋ, ਜੇ ਤੁਸੀਂ ਆਪਣੇ ਟੂਰ ਨੂੰ ਬਿਲਕੁਲ ਪਲਾਨ ਕਰਕੇ ਜਾਓਗੇ ਤਾਂ ਬਿਲਕੁਲ ਤੁਹਾਨੂੰ ਦੇਖੋ ਕਿੰਨੇ ਸੋਹਣੇ ਸੋਹਣੇ ਕੁਦਰਤੀ ਨਜ਼ਾਰੇ ਦੇਖਣ ਨੂੰ ਮਿਲਣਗੇ, ਕਿਉਂਕਿ ਇੱਦਾਂ ਦੇ ਜਿਹੜੇ ਕੁਦਰਤੀ ਨਜ਼ਾਰੇ ਜਾਂ ਲੈਂਡਸਕੇਪ ਜਾਂ ਆਹ ਸਾਹਮਣੇ ਦੇ ਜਿਹੜੇ ਵਿਊ ਤੁਸੀਂ ਦੇਖ ਰਹੇ ਆ, ਇੱਦਾਂ ਦੇ ਨਜ਼ਾਰੇ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦੇ। ਅਤੇ ਹਰੇਕ ਥੋੜ੍ਹੀ ਥੋੜ੍ਹੀ ਦੇਰ ਬਾਅਦ ਦਿਲ ਕਰਦਾ ਹੈ ਕਿ ਆਪਾਂ ਰੁਕੀਏ, ਇੱਥੇ ਫੋਟੋਗ੍ਰਾਫੀ ਕਰੀਏ, ਇਹਨਾਂ ਥਾਵਾਂ ਨੂੰ ਮਾਣੀਏ। ਹੁਣ ਤੁਸੀਂ ਸਾਹਮਣੇ ਵਾਲੇ ਪਹਾੜ ਦੇ ਵਿੱਚ ਦੇਖੋ, ਹਵਾ ਨੇ ਆਪਣੀ ਕੁਦਰਤੀ ਕਲਾਕਾਰੀ ਕਿੰਨੀ ਵਧੀਆ ਕੀਤੀ ਹੋਈ ਆ। ਇਸ ਤੋਂ ਇਲਾਵਾ ਤੁਸੀਂ ਦੇਖੋ ਉੱਚੀ ਉੱਚੀਆਂ ਬਰਫ਼ ਨਾਲ ਲੱਦੀਆਂ ਹੋਈਆਂ ਚੋਟੀਆਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅਤੇ ਪੱਥਰ ਦੇ ਬਿਲਕੁਲ ਤਿੱਖੇ ਤਿੱਖੇ ਜਿਹੇ ਪਹਾੜ, ਯਾਨੀ ਕਿ ਲੇਹ ਦਾ ਜਿਹੜਾ ਇਲਾਕਾ ਹੈਗਾ ਆ, Ladakh ਦਾ ਜਿਹੜਾ ਇਲਾਕਾ ਹੈਗਾ, ਉਹ ਕੁਦਰਤੀ ਨਜ਼ਾਰਿਆਂ ਦੇ ਨਾਲ ਭਰਿਆ ਪਿਆ ਆ। ਅਤੇ ਬਹੁਤ ਸਾਰੇ ਲੋਕ ਇੱਥੇ ਦੇਖੋ ਬਾਈਕ 'ਤੇ ਵੀ ਆਉਂਦੇ ਆ ਅਤੇ ਮੇਨਲੀ ਜਿਹੜਾ ਹੈਗਾ ਰਸਤਾ ਜਿਹੜਾ ਹੈਗਾ ਇਹ ਇੱਥੇ ਜੇ ਤੁਸੀਂ ਬਾਈਕ ਚਲਾਉਂਦੇ ਆ ਤਾਂ ਬਾਈਕ ਚਲਾਉਣ ਦਾ ਆਪਣਾ ਇੱਕ ਵੱਖਰਾ ਹੀ ਮਜ਼ਾ ਆਉਂਦਾ ਆ। ਹੁਣ ਤੁਸੀਂ ਦੇਖੋ ਵੀ ਇੱਥੇ ਇੱਕ ਦੋ ਗੱਲਾਂ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜਿਹੜੀਆਂ ਕਿ ਲੇਹ DC ਦੀ ਵੈਬਸਾਈਟ ਦੇ ਉੱਤੇ ਮੈਨੂੰ ਦੇਖਣ ਨੂੰ ਮਿਲੀਆਂ। ਉੱਥੇ ਲਿਖਿਆ ਸੀਗਾ ਕਿ ਜੇ ਤੁਸੀਂ ਉੱਥੇ ਦਿਨ ਟਾਈਮ ਦੇ ਉੱਤੇ ਪਹੁੰਚਦੇ ਆ ਲੇਹ ਦੇ ਵਿੱਚ, ਤਾਂ ਕੋਸ਼ਿਸ਼ ਕਰੋ ਕਿ ਦਿਨ ਦੇ ਟਾਈਮ ਦੇ ਉੱਤੇ ਤੁਸੀਂ ਸੌਵੋ ਨਾ ਜ਼ਿਆਦਾ, ਅਤੇ ਕੋਸ਼ਿਸ਼ ਕਰੋ ਕਿ ਕਿਸੇ ਤਰੀਕੇ ਨਾਲ ਤੁਸੀਂ ਸੌਣ ਦੇ ਲਈ ਅਲਕੋਹਲ ਦੀ ਵਰਤੋਂ ਨਾ ਕਰੋ ਜਾਂ ਫਿਰ ਸੌਣ ਦੇ ਲਈ ਤੁਸੀਂ ਕਿਸੇ ਤਰੀਕੇ ਦੀ ਕੋਈ ਮੈਡੀਸਨ ਨਾ ਲਓ, ਕਿਉਂਕਿ ਇਹਦੇ ਨਾਲ ਤੁਹਾਨੂੰ ਪ੍ਰੋਬਲਮ ਆ ਸਕਦੀ ਆ। ਸੋ ਹੋਰ ਇੱਥੇ ਇੰਪੋਰਟੈਂਟ ਗੱਲ ਇਹ ਦੱਸੀ ਹੈਗੀ ਹੈ ਕਿ ਕੋਸ਼ਿਸ਼ ਕਰੋ ਕਿ ਤੁਸੀਂ 5 ਜਾਂ 6 ਘੰਟੇ, ਮੈਂ ਇਹ ਕਿਸੇ ਹੋਰ ਵੈਬਸਾਈਟ ਦੇ ਉੱਤੇ ਪੜ੍ਹਿਆ ਸੀਗਾ ਕਿ ਜਦੋਂ ਤੁਸੀਂ Ladakh ਪਹੁੰਚਦੇ ਆ ਤਾਂ ਕੋਸ਼ਿਸ਼ ਕਰੋ ਜੀ ਕਿ 5 ਜਾਂ 6 ਘੰਟੇ ਤੁਸੀਂ ਬੈਠ ਕੇ ਰੈਸਟ ਕਰੋ। ਯਾਨੀ ਕਿ ਜੇ ਤੁਸੀਂ ਦਿਨ ਦੇ ਟਾਈਮ ਦੇ ਉੱਤੇ ਪਹੁੰਚਦੇ ਜਾਂ ਰਾਤ ਦੇ ਟਾਈਮ ਦੇ ਉੱਤੇ ਵੀ ਪਹੁੰਚਦੇ ਆ, ਤੇ ਇੱਕਦਮ ਉੱਥੇ ਸੌਣ ਦੀ ਕੋਸ਼ਿਸ਼ ਨਾ ਕਰੋ, ਬੈਠ ਕੇ ਰੈਸਟ ਕਰੋ ਅਤੇ ਆਪਣੀ ਬਾਡੀ ਨੂੰ ਉੱਥੋਂ ਦੇ ਮਾਹੌਲ ਦੇ ਅਕੋਰਡਿੰਗ, ਕਿਉਂਕਿ ਹਾਈਟ ਬਹੁਤ ਜ਼ਿਆਦਾ ਆ, ਸੋ ਉਹਦੇ ਅਕੋਰਡਿੰਗ ਜਿਹੜਾ ਹੈਗਾ ਆ ਆਪਣੀ ਬਾਡੀ ਨੂੰ ਐਡਜਸਟ ਹੋਣ ਦਿਓ। ਸੋ ਉਸ ਤੋਂ ਬਾਅਦ ਅੱਗੇ ਲੇਹ ਸ਼ਹਿਰ ਜਿਹੜਾ ਹੈਗਾ ਨਾ, ਉਹ ਤੋਂ ਅੱਗੇ ਹੋਰ ਵੀ ਬਹੁਤ ਸਾਰੇ ਥਾਂ ਹੈਗੇ ਜਿੱਥੇ ਤੁਸੀਂ ਜਾ ਸਕਦੇ ਆ, ਜਿੱਦਾਂ ਕਿ ਤੁਸੀਂ ਪੈਂਗੋਂਗ ਲੇਕ ਜਾ ਸਕਦੇ ਆ, ਨੁਬਰਾ ਵੈਲੀ ਜਾ ਸਕਦੇ ਆ, ਤੁਰਤੁਕ ਵਿਲੇਜ ਜਾ ਸਕਦੇ ਆ। ਸੋ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਜਾਣ ਦੇ ਲਈ ਤੁਹਾਨੂੰ ਪਹਿਲਾਂ ਕੀ ਹੁੰਦਾ ਸੀਗਾ ਕਿ ਪਹਿਲਾਂ ਪਰਮਿਟ ਬਣਾਉਣਾ ਪੈਂਦਾ ਸੀਗਾ, ਪਰ ਹੁਣ ਜਿਹੜਾ ਹੈਗਾ ਪਰਮਿਟ ਨਹੀਂ ਬਣਾਉਣਾ ਪੈਂਦਾ। ਹੁਣ ਉੱਥੇ ਇੱਕ ਗ੍ਰੀਨ ਫੀਸ ਕੋਈ ਪੇ ਕਰਨੀ ਪੈਂਦੀ ਹੈ। ਉਹ ਫੀਸ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਦੱਸ ਦੂੰਗਾ ਕਿ ਤੁਸੀਂ ਕਿਸ ਤਰੀਕੇ ਨਾਲ ਉਸ ਫੀਸ ਨੂੰ ਪੇ ਕਰਨਾ ਆ, ਕਿਉਂਕਿ ਉਹ ਵੈਬਸਾਈਟ ਦੇ ਉੱਤੇ ਜਾ ਕੇ ਅਤੇ ਉੱਥੇ ਜਾ ਕੇ ਤੁਸੀਂ ਫੀਸ ਪੇ ਕਰ ਸਕਦੇ ਆ ਅਤੇ ਤੁਸੀਂ ਉਹ ਆਪ ਹੀ ਕਰ ਸਕਦੇ ਆ। ਅਤੇ ਉਹ ਫੀਸ ਜਿਹੜੀ ਹੈਗੀ ਤੁਸੀਂ ਘਰ ਤੋਂ ਹੀ ਪਹਿਲਾਂ ਤੋਂ ਹੀ, ਜਦੋਂ ਤੁਸੀਂ ਕਿਉਂਕਿ Ladakh ਦਾ ਟੂਰ ਜਦੋਂ ਪਲਾਨ ਕਰੋਗੇ ਤਾਂ ਉਹ ਫੀਸ ਪਹਿਲਾਂ ਤੋਂ ਹੀ ਪੇ ਕਰਕੇ ਜਾਇਓ, ਕਿਉਂਕਿ ਉੱਥੇ ਜਾ ਕੇ ਜੇ ਤੁਸੀਂ ਫੀਸ ਪੇ ਕਰੋਗੇ, ਕਿਸੇ ਏਜੰਟ ਦੇ ਥਰੂ ਕਰੋਗੇ, ਤਾਂ ਉਹਨੇ ਫਿਰ ਤੁਹਾਨੂੰ ਐਕਸਟਰਾ ਚਾਰਜਸ ਲੈ ਲੈਣੇ ਹੈਗੇ ਆ। ਹੁਣ ਸਾਹਮਣੇ ਦਾ ਵਿਊ ਦੇਖੋ, ਕਿੰਨਾ ਜ਼ਿਆਦਾ ਸ਼ਾਨਦਾਰ ਵਿਊ ਹੈਗਾ ਆ। ਇੱਦਾਂ ਦੇ ਮੈਨੂੰ ਰਸਤੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਵਿਊ ਦੇਖਣ ਨੂੰ ਮਿਲੇ। ਸੋ ਕਿਉਂਕਿ ਹਰੇਕ ਚੀਜ਼ ਦੀ ਮੈਂ ਵੀਡੀਓ ਨਹੀਂ ਬਣਾ ਸਕਿਆ, ਕਿਉਂਕਿ ਨਾਲ ਨਾਲ ਮੈਂ ਬਾਈਕ ਵੀ ਚਲਾ ਰਿਹਾ ਅਤੇ ਨਾਲ ਨਾਲ ਮੈਂ ਵੀਡੀਓ ਵੀ ਬਣਾ ਰਿਹਾ, ਇਸ ਕਰਕੇ ਜਿੱਥੇ ਵੀ ਮੈਨੂੰ ਕਿਤੇ ਲੱਗਿਆ ਕਿ ਹਾਂ ਆਹ ਜਿਹੜੀ ਥਾਂ ਦਿਖਾਉਣ ਵਾਲੀ ਹੈਗੀ, ਮੈਂ ਉੱਥੇ ਕੈਮਰਾ ਔਨ ਕਰਕੇ ਉਹ ਥਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਜੇਕਰ ਤੁਸੀਂ ਵੀ ਇਹੋ ਜਿਹੇ ਕੁਦਰਤੀ ਨਜ਼ਾਰਿਆਂ ਨੂੰ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ।
ਲੇਹ ਨੂੰ ਜਾਂਦੇ ਹੋਏ ਰਸਤੇ ਵਿੱਚ ਇੱਕ ਜਗ੍ਹਾ ਤੇ ਰੁਕੇ ਆ ਤੇ ਦੇਖੋ ਪਹਾੜਾਂ ਦੇ ਇੱਥੇ ਵੀ ਰੰਗ ਕਿੰਨੇ ਵੱਖਰੇ ਵੱਖਰੇ ਰੰਗ ਆ ਤੇ ਸੁੱਕੇ ਸੁੱਕੇ ਪਹਾੜ ਆ, ਖਾਲੀ ਸੜਕ, ਸਾਹਮਣੇ ਦੂਰ ਜੇ ਨਿਗਾਹ ਮਾਰੀਏ ਤੇ ਬਰਫ਼ ਦੇ ਪਹਾੜ ਆ। ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਤੇ ਇੱਧਰ ਤੁਸੀਂ ਦੇਖੋ, ਇੱਥੋਂ ਲੇਹ 131 ਕਿਲੋਮੀਟਰ ਰਹਿ ਗਿਆ ਹੈ ਤੇ ਅਗਲਾ ਜਿਹੜਾ ਕਸਬਾ, ਪਿੰਡ ਜਾਂ ਸ਼ਹਿਰ ਆਉਂਦਾ ਹੈਗਾ, ਉਹਦਾ ਨਾਮ ਹੈ ਲਾਮੀਰੂ, ਉਹ 11 ਕਿਲੋਮੀਟਰ ਆ। ਤੇ ਦੇਖੋ ਪਹਾੜ ਕਿੱਦਾਂ ਰੰਗ ਬਦਲਦੇ ਆ, ਕੁਦਰਤ ਆਪਣੇ ਰੰਗ ਦਿਖਾ ਰਹੀ ਹੈ ਤੇ ਕੁਦਰਤ ਨੂੰ ਮਾਣ ਰਹੇ ਆ। ਉਹ ਉੱਪਰ ਪਹਾੜ ਨੂੰ ਕ੍ਰਾਸ ਕਰਕੇ ਮੈਂ ਆਇਆ ਤੇ ਹਾਲੇ ਵੀ 131 ਕਿਲੋਮੀਟਰ ਅੱਗੇ ਜਾਣਾ ਆ। ਤੇ ਆਓ, ਉਮੀਦ ਕਰਦਾ ਹਾਂ ਕਿ ਤੁਸੀਂ ਸਫ਼ਰ ਦਾ ਆਨੰਦ ਮਾਣ ਰਹੇ ਹੋਵੋਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਵੀ ਕਰਿਓ। ਤੇ ਵੀਡੀਓ ਤੇ ਇਹ ਟ੍ਰਿਪ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਸੋ ਆਓ ਆਪਾਂ ਥੋੜੀ ਦੇਰ ਲਈ ਮੈਂ ਇੱਥੇ ਬ੍ਰੇਕ ਲਈ ਆ ਤੇ ਹੁਣ ਆਪਾਂ ਜਿਹੜਾ ਲੇਹ ਤੱਕ ਦਾ ਜਿਹੜਾ ਅਗਲਾ ਸਫ਼ਰ ਹੈਗਾ, 131 ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ, ਉਹ ਤੈਅ ਕਰਦੇ ਆ ਤੇ ਸਫ਼ਰ ਨੂੰ ਦੁਬਾਰਾ ਤੋਂ ਸ਼ੁਰੂ ਕਰਦੇ ਆ।
ਸੋ ਇਹ ਵਾਲੀ ਜਿਹੜੀ ਵੀਡੀਓ ਹੈਗੀ, ਇਹ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸ ਕਰਕੇ ਮੈਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦਾ। ਬਾਕੀ ਦਾ ਜਿਹੜਾ ਇੱਥੋਂ ਲੈ ਕੇ ਅੱਗੇ ਲੇਹ ਤੱਕ ਦਾ ਜਿਹੜਾ ਸਫ਼ਰ ਹੈਗਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ ਤੇ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਜ਼ਿਆਦਾ ਜਾਣਕਾਰੀ ਤੁਹਾਨੂੰ ਮੈਂ ਦਊਂਗਾ ਤੇ ਹੋਰ ਵੀ ਜ਼ਿਆਦਾ ਸੋਹਣੇ ਸੋਹਣੇ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਜਲਦ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਲਦ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।